ਹਾਂਜੀ, ਬਹੁਤ ਹੀ ਸਤਿਕਾਰਿਤ ਸਰੋਤਿਆਂ ਨੂੰ ਅਸੀਂ ਬਹੁਤ ਹੀ ਨਿਮਰਤਾ ਦੇ ਨਾਲ ਸਤਿ ਸ਼੍ਰੀ ਅਕਾਲ ਕਹਿ ਕੇ ਮਾਣ ਮਹਿਸੂਸ ਕਰਦੇ ਹਾਂ, ਜੋ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ, ਪਸੰਦ ਕਰਦੇ ਨੇ, ਸਾਨੂੰ ਐਪਰੀਸ਼ੀਏਟ ਕਰਦੇ ਨੇ, ਬਹੁਤ ਸੋਹਣੇ ਕੰਪਲੀਮੈਂਟ ਦਿੰਦੇ ਨੇ। ਤੇ ਉਹਨਾਂ ਦੇ ਹੌਸਲੇ ਦੀ ਬਦੌਲਤ ਅੱਜ ਫੇਰ ਅਸੀਂ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਉਮੀਦ ਹੈ ਤੁਸੀਂ ਇਸ ਲੋਕ ਗੀਤ ਨੂੰ ਵੀ ਭਰਵਾਂ ਹੁੰਗਾਰਾ ਦੋਗੇ। ਇਸ ਲੋਕ ਗੀਤ ਦੇ ਵਿੱਚ ਇੱਕ ਪਤੀ ਪਤਨੀ ਦੀ ਆਪਸੀ ਵਾਰਤਾਲਾਪ ਚੱਲਦੀ ਹੈ। ਇੱਕ ਪਤੀ ਜਿਹੜਾ ਪੂਰੇ 12 ਵਰਸਾਂ ਦੀ ਜਿਹੜੀ ਕਮਾਈ ਲੈ ਕੇ ਆਉਂਦਾ ਕਿ ਕਿਵੇਂ ਜਿਹੜੀ ਹੈਗੀ ਉਹਦੀ ਪਤਨੀ ਥੋੜ੍ਹੇ ਸਮੇਂ ਦੇ ਵਿੱਚ ਹੀ ਉਸ ਨੂੰ ਖਰਚ ਦਿੰਦੀ ਹੈ। ਤੇ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਇਹਨਾਂ ਦੀ ਆਪਸੀ ਵਾਰਤਾਲਾਪ ਨੂੰ ਸੁਣਿਓ, ਤੁਸੀਂ ਬਹੁਤ ਆਨੰਦਿਤ ਹੋਵੋਗੇ। ਅੱਜ ਫਿਰ ਆਪਾਂ ਹੁਣ ਰਲ ਮਿਲ ਕੇ ਇਸ ਲੋਕ ਗੀਤ ਨੂੰ ਗਾਈਏ ਤੇ ਇਸ ਦਾ ਆਨੰਦ ਮਾਣੀਏ।
ਬਾਰੀਂ ਬਰਸੀਂ ਢੋਲਾ ਖੱਟ ਘਰੇ ਆਇਆ ਜੀ, ਖੱਟ ਘਰੇ ਆਇਆ। 12 ਵਰਸਾਂ ਦੀ ਖੱਟੀ ਛੇ ਧੇਲੇ ਲਿਆਇਆ ਨੀ। 12 ਵਰਸਾਂ ਦੀ ਖੱਟੀ ਛੇ ਧੇਲੇ ਲਿਆਇਆ। ਪਹਿਲੇ ਤਾਂ ਧੇਲੇ ਦਾ ਮੈਂ ਆਟਾ ਮੰਗਾਵਾਂ ਵੇ, ਆਟਾ ਮੰਗਾਵਾਂ। ਕੁਝ ਤੇਰੇ ਫੁਲਕੇ ਰਹਿੰਦਾ ਫਕਰਾਂ ਨੂੰ ਪਾਵਾਂ ਜੀ। ਕੁਝ ਤੇਰੇ ਫੁਲਕੇ ਰਹਿੰਦਾ ਫਕਰਾਂ ਨੂੰ ਪਾਵਾਂ। ਦੂਜੇ ਤਾਂ ਧੇਲੇ ਦੇ ਮੈਂ ਛੋਲੇ ਮੰਗਾਵਾਂ ਵੇ, ਛੋਲੇ ਮੰਗਾਵਾਂ। ਕੁਝ ਤੇਰੇ ਘੋੜੇ ਰਹਿੰਦੇ ਭੱਠੀ ਤੇ ਭੁਨਾਵਾਂ ਵੇ। ਕੁਝ ਤੇਰੇ ਘੋੜੇ ਰਹਿੰਦੇ ਭੱਠੀ ਤੇ ਭੁਨਾਵਾਂ। ਤੀਜੇ ਤਾਂ ਧੇਲੇ ਦਾ ਮੈਂ ਤੇਲ ਮੰਗਾਵਾਂ ਵੇ, ਤੇਲ ਮੰਗਾਵਾਂ। ਕੁਝ ਤੇਰੇ ਵਾਲੀ ਬਾਕੀ ਦੀਵੇ ਚ ਪਾਵਾਂ ਵੇ। ਕੁਝ ਤੇਰੇ ਵਾਲੀ ਬਾਕੀ ਦੀਵੇ ਚ ਚੌਥੇ ਤਾਂ ਧੇਲੇ ਦਾ ਮੈਂ ਪਾਨ ਮੰਗਾਵਾਂ ਵੇ, ਪਾਨ ਮੰਗਾਵਾਂ। ਕੁਝ ਤੂੰ ਚੱਬੇ, ਬਾਕੀ ਸਈਆਂ ਵਰਤਾਵਾਂ ਵੇ। ਕੁਝ ਕੁ ਤੂੰ ਚੱਬੇ, ਬਾਕੀ ਸਈਆਂ ਵਰਤਾਵਾਂ। ਪੰਜਵੇਂ ਧੇਲੇ ਦਾ ਵੇ ਮੈਂ ਘਿਓ ਮੰਗਵਾਵਾਂ ਵੇ, ਘਿਓ ਮੰਗਵਾਵਾਂ। ਕੁਝ ਤੇਰੇ ਫੁਲਕੇ ਰਹਿੰਦਾ ਤੜਕੇ ਚ ਪਾਵਾਂ ਵੇ। ਕੁਝ ਤੇਰੇ ਫੁਲਕੇ ਰਹਿੰਦਾ ਤੜਕੇ ਚ ਪਾਵਾਂ। ਛੇਵੇਂ ਤਾਂ ਧੇਲੇ ਦਾ ਮੈਂ ਦਹੀਂ ਮੰਗਵਾਵਾਂ ਵੇ, ਦਹੀਂ ਮੰਗਾਵਾਂ। ਕੁਝ ਤੇਰੀ ਥਾਲੀ ਰਹਿੰਦਾ ਲੱਸੀ ਬਣਾਵਾਂ ਵੇ। ਕੁਝ ਤੇਰੀ ਥਾਲੀ ਰਹਿੰਦਾ ਲੱਸੀ ਬਣਾਵਾਂ। ਆ ਜਾ ਨੀ ਬਹਿ ਜਾ, ਆਪਾਂ ਕਰ ਲਈਏ ਲੇਖਾ ਨੀ, ਕਰ ਲਈਏ ਲੇਖਾ। ਇੱਕ ਤਾਂ ਧੇਲੇ ਦਾ ਮੈਨੂੰ ਪਿਆ ਏ ਭੁਲੇਖਾ ਨੀ, ਇੱਕ ਤਾਂ ਧੇਲੇ ਦਾ ਮੈਨੂੰ ਪਿਆ ਏ ਭੁਲੇਖਾ। ਕੋਠੇ ਤੇ ਚੜ੍ਹ ਕੇ ਢੋਲਾ ਦੇਵੇ ਨੀ ਦੁਹਾਈ ਹਾਏ, ਦੇਵੇ ਨੀ ਦੁਹਾਈ। 12 ਵਰਿਆਂ ਦੀ ਖੱਟੀ ਰੰਨ ਨੇ ਗਵਾਈ ਹਾਏ। 12 ਵਰਿਆਂ ਦੀ ਖੱਟੀ ਰੰਨ ਨੇ ਗਵਾਈ ਹਾਏ। 12 ਵਰਿਆਂ ਦੀ ਖੱਟੀ ਰੰਨ ਨੇ ਗਵਾਈ।